ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok. ਤੇ ਗੱਲ ਕੀਤੀ ਜਾਵੇ ਅੱਜ ਕੱਲ ਦੇ ਜਿਹੜੇ ਨੌਜਵਾਨ ਮੁੰਡੇ ਨੇ, ਦੇਖਿਆ ਜਾਂਦਾ ਹੈ ਕਿ ਸਕੂਲ ਦੇ ਬਾਹਰ ਜਦੋਂ ਸਕੂਲੋਂ ਛੁੱਟੀ ਹੋ ਜਾਂਦੀ ਹੈ ਤਾਂ ਫਿਰ ਜਿਹੜੀਆਂ ਸਕੂਲ ਦੀਆਂ ਲੜਕੀਆਂ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਤਾਂ ਇਹਨਾਂ ਭੂੰਡ ਆਸ਼ਕਾਂ ਦੇ ਉੱਤੇ ਉਸ ਵੇਲੇ ਪੁਲਿਸ ਨੇ ਸਕੰਜਾ ਕੱਸਿਆ ਜਦੋਂ ਅੰਮ੍ਰਿਤਸਰ ਦੇ ਸਕੂਲ ਦੇ ਵਿੱਚ ਪ੍ਰਿੰਸੀਪਲ ਦੀ ਸ਼ਿਕਾਇਤ ਦੇ ਵੱਲੋਂ ਪੁਲਿਸ ਨੇ ਵਿਸ਼ੇਸ਼ ਨਾਕਾ ਲਗਾ ਕੇ ਛੁੱਟੀ ਦੌਰਾਨ ਇਹਨਾਂ ਭੂੰਡ ਆਸ਼ਕਾਂ ਦੇ ਚਲਾਨ ਕੱਟੇ ਤੇ ਚੇਤਾਵਨੀ ਵੀ ਦਿੱਤੀ।
ਫੋਨ ਕਰਦੇ ਵੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ ਤਿੰਨ ਤਿੰਨ ਦੋ ਦੋ ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ 1:30 ਵਜੇ ਤੇ ਬਹੁਤ ਤੰਗ ਕਰਦੇ ਆ। ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ ਅੱਠ ਨੌ ਚਲਾਨ ਕੀਤੇ ਸੀ, ਅੱਜ ਵੀ ਅਸੀਂ 10 ਚਲਾਨ ਕੀਤੇ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਇੱਥੇ?
ਹੁਣ ਤੱਕ 10 ਕੁ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ 7 ਕੱਟ ਗਏ।
ਉਹਦੇ 'ਚ ਚਲਾਨ ਜਿਹੜੇ ਆ ਕੋਈ ਨਾਬਾਲਗਾਂ ਦੇ ਬੱਚਿਆਂ ਦੇ ਵੀ ਹੈਗੇ ਕਿ ਕਿਸੇ ਹੋਰ ਦੇ ਵੀ ਨਾਲ?
ਨਹੀਂ, ਅਜੇ ਤੱਕ ਨਾਬਾਲਗ ਦਾ ਕੋਈ ਨਹੀਂ ਕੱਟਿਆ। ਜੇ ਕੱਟਾਂਗੇ ਤੁਹਾਡੇ ਤੇ ਦੱਸ ਦਾਂਗੇ।
ਖੈਰ, ਪਹਿਲਾਂ ਹੀ ਜਿਹੜਾ ਨਵਾਂ ਕਾਨੂੰਨ ਆਇਆ ਹੈ ਕਿ ਨਾਬਾਲਗ ਜਿਹੜੇ ਬੱਚੇ ਨੇ ਉਹ ਵਾਹਨ ਨਹੀਂ ਚਲਾਣਗੇ, ਉਹਨਾਂ ਦੇ ਮਾਂ-ਬਾਪਾਂ ਨੂੰ ਜਿਹੜੀ ਕਿ ਸਜ਼ਾ ਭੁਗਤਣੀ ਪਵੇਗੀ। ਤਾਂ ਦੂਜੇ ਪਾਸੇ ਛੁੱਟੀ ਵੇਲੇ ਜਿਹੜੇ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਤਾਂ ਉਹਨਾਂ ਦੇ ਖਿਲਾਫ ਵੀ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਬਿਊਰੋ ਰਿਪੋਰਟ, Akhandlok. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok. ਤੇ ਗੱਲ ਕੀਤੀ ਜਾਵੇ ਅੱਜ ਕੱਲ ਦੇ ਜਿਹੜੇ ਨੌਜਵਾਨ ਮੁੰਡੇ ਨੇ, ਦੇਖਿਆ ਜਾਂਦਾ ਹੈ ਕਿ ਸਕੂਲ ਦੇ ਬਾਹਰ ਜਦੋਂ ਸਕੂਲੋਂ ਛੁੱਟੀ ਹੋ ਜਾਂਦੀ ਹੈ ਤਾਂ ਫਿਰ ਜਿਹੜੀਆਂ ਸਕੂਲ ਦੀਆਂ ਲੜਕੀਆਂ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਤਾਂ ਇਹਨਾਂ ਭੂੰਡ ਆਸ਼ਕਾਂ ਦੇ ਉੱਤੇ ਉਸ ਵੇਲੇ ਪੁਲਿਸ ਨੇ ਸਕੰਜਾ ਕੱਸਿਆ ਜਦੋਂ ਅੰਮ੍ਰਿਤਸਰ ਦੇ ਸਕੂਲ ਦੇ ਵਿੱਚ ਪ੍ਰਿੰਸੀਪਲ ਦੀ ਸ਼ਿਕਾਇਤ ਦੇ ਵੱਲੋਂ ਪੁਲਿਸ ਨੇ ਵਿਸ਼ੇਸ਼ ਨਾਕਾ ਲਗਾ ਕੇ ਛੁੱਟੀ ਦੌਰਾਨ ਇਹਨਾਂ ਭੂੰਡ ਆਸ਼ਕਾਂ ਦੇ ਚਲਾਨ ਕੱਟੇ ਤੇ ਚੇਤਾਵਨੀ ਵੀ ਦਿੱਤੀ।
ਫੋਨ ਕਰਦੇ ਵੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ ਤਿੰਨ ਤਿੰਨ ਦੋ ਦੋ ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ 1:30 ਵਜੇ ਤੇ ਬਹੁਤ ਤੰਗ ਕਰਦੇ ਆ। ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ ਅੱਠ ਨੌ ਚਲਾਨ ਕੀਤੇ ਸੀ, ਅੱਜ ਵੀ ਅਸੀਂ 10 ਚਲਾਨ ਕੀਤੇ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਇੱਥੇ?
ਹੁਣ ਤੱਕ 10 ਕੁ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ 7 ਕੱਟ ਗਏ।
ਉਹਦੇ 'ਚ ਚਲਾਨ ਜਿਹੜੇ ਆ ਕੋਈ ਨਾਬਾਲਗਾਂ ਦੇ ਬੱਚਿਆਂ ਦੇ ਵੀ ਹੈਗੇ ਕਿ ਕਿਸੇ ਹੋਰ ਦੇ ਵੀ ਨਾਲ?
ਨਹੀਂ, ਅਜੇ ਤੱਕ ਨਾਬਾਲਗ ਦਾ ਕੋਈ ਨਹੀਂ ਕੱਟਿਆ। ਜੇ ਕੱਟਾਂਗੇ ਤੁਹਾਡੇ ਤੇ ਦੱਸ ਦਾਂਗੇ। ਫੋਨ ਕਰਦੇ ਵੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ ਤਿੰਨ ਤਿੰਨ ਦੋ ਦੋ ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ 1:30 ਵਜੇ ਤੇ ਬਹੁਤ ਤੰਗ ਕਰਦੇ ਆ। ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ ਅੱਠ ਨੌ ਚਲਾਨ ਕੀਤੇ ਸੀ, ਅੱਜ ਵੀ ਅਸੀਂ 10 ਚਲਾਨ ਕੀਤੇ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਇੱਥੇ?
ਹੁਣ ਤੱਕ 10 ਕੁ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ 7 ਕੱਟ ਗਏ।
ਉਹਦੇ 'ਚ ਚਲਾਨ ਜਿਹੜੇ ਆ ਕੋਈ ਨਾਬਾਲਗਾਂ ਦੇ ਬੱਚਿਆਂ ਦੇ ਵੀ ਹੈਗੇ ਕਿ ਕਿਸੇ ਹੋਰ ਦੇ ਵੀ ਨਾਲ?
ਨਹੀਂ, ਅਜੇ ਤੱਕ ਨਾਬਾਲਗ ਦਾ ਕੋਈ ਨਹੀਂ ਕੱਟਿਆ। ਜੇ ਕੱਟਾਂਗੇ ਤੁਹਾਡੇ ਤੇ ਦੱਸ ਦਾਂਗੇ।
ਖੈਰ, ਪਹਿਲਾਂ ਹੀ ਜਿਹੜਾ ਨਵਾਂ ਕਾਨੂੰਨ ਆਇਆ ਹੈ ਕਿ ਨਾਬਾਲਗ ਜਿਹੜੇ ਬੱਚੇ ਨੇ ਉਹ ਵਾਹਨ ਨਹੀਂ ਚਲਾਣਗੇ, ਉਹਨਾਂ ਦੇ ਮਾਂ-ਬਾਪਾਂ ਨੂੰ ਜਿਹੜੀ ਕਿ ਸਜ਼ਾ ਭੁਗਤਣੀ ਪਵੇਗੀ। ਤਾਂ ਦੂਜੇ ਪਾਸੇ ਛੁੱਟੀ ਵੇਲੇ ਜਿਹੜੇ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਤਾਂ ਉਹਨਾਂ ਦੇ ਖਿਲਾਫ ਵੀ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਬਿਊਰੋ ਰਿਪੋਰਟ, Akhandlok.